ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਪ੍ਰਭੂ ਦੇ ਸਿਮਰਨ ਕਰਨ ਦੇ ਨਾਲ ਨੌ ਨਿਧੀਆਂ ਅਠਾਰਾਂ ਸਿੱਧੀਆਂ ਕਹੀਆਂ ਜਾਂਦੀਆਂ ਨੇ ਤੇ ਕੀ ਹੁੰਦਾ ਹੈ? ਸਭ ਮਿਲ ਜਾਂਦੀਆਂ ਨੇ। ਰਿੱਧੀਆਂ ਕੀ ਹੁੰਦਾ ਜੀ? ਮਾਨਸਿਕ ਤਾਕਤਾਂ। ਤੇ ਸਿੱਧੀਆਂ ਬਾਹਰੀ ਜਿਵੇਂ ਮਟੀਰੀਅਲ, ਕੋਠੀਆਂ, ਪੈਸਾ, ਗੱਡੀਆਂ, ਕਾਰਾਂ, ਇਹ ਵੀ ਕਿਰਪਾ ਹੋ ਜਾਂਦੀ ਹੈ। ਗੁਰੂ ਦੀ ਕਿਰਪਾ ਨਾਲ ਮਾਨਸਿਕ ਤੌਰ ਤੇ ਵੀ ਸਟਰੋਂਗ, ਤਾਕਤਵਰ ਤੇ ਬਾਹਰੀ ਵੀ ਕਿਰਪਾ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਵਾਹਿਗੁਰੂ ਜੀ ਦੇ ਸਿਮਰਨ ਕਰਨ ਦੇ ਨਾਲ ਗਿਆਨ ਧਿਆਨ ਵੀ ਲੱਗ ਜਾਂਦਾ ਹੈ। ਤਤ ਬੁੱਧ, ਬੁੱਧ ਦੇ ਧੱਦੇ ਨੂੰ ਸਿਆਰੀ ਲੱਗੀ ਹੈ ਜੀ, ਵੇਖੋ ਬੁੱਧੀ ਵਿੱਚ ਤਤਵ ਦਾ ਗਿਆਨ ਹੋ ਜਾਂਦਾ ਹੈ, ਜਿਹੜਾ ਗਿਆਨ ਕਿਸੇ ਦਾ ਬੁਰਾ ਨਹੀਂ ਕਰਦਾ। ਕਰੋਨਾ ਆਇਆ ਸੀ ਨਾ, ਲੋਕ ਕਿੰਨਾ ਵਿਸ਼ਵਾਸ ਕਰਦੇ ਆ। ਕੁਝ ਕੁ ਲੋਕ ਲਾਲਚੀ ਲੋਕ, ਪੈਸੇ ਦੇ ਲਾਲਚੀ ਲੋਕ, ਜਿਨ੍ਹਾਂ ਨੂੰ ਲੋਕ ਰੱਬ ਵੀ ਕਹਿ ਦਿੰਦੇ ਆ ਡਾਕਟਰਾਂ ਨੂੰ, ਕਿੰਨਾ ਗਲਤ ਕੰਮ ਹੋਇਆ ਪਿੱਛੇ ਜੀ। ਹੁਣ ਗਿਆਨ ਉਹਨਾਂ ਕੋਲ ਕਿੰਨਾ ਹੈ, ਹੈਗਾ ਨਾ ਗਿਆਨ, ਪਰ ਇੱਥੇ ਲਿਖਿਆ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰਿਆਂ ਦਾ ਜਿਹੜਾ ਗਿਆਨ ਹੈ ਨਾ, ਅਕਾਲ ਪੁਰਖ ਵਾਹਿਗੁਰੂ ਜੀ ਦਾ ਜੋ ਗਿਆਨ ਹੈ ਉਹ ਪਰਉਪਕਾਰੀ ਗਿਆਨ ਹੈ। ਉਸ ਗਿਆਨ ਵਿੱਚ ਤੇ ਪਰਉਪਕਾਰ ਹੈ ਭਾਈ, ਦੁਨੀਆ ਦਾ ਭਲਾ ਹੀ ਹੁੰਦਾ ਹੈ, ਉਹ ਭਲਾ ਹੀ ਕਰਦੇ ਨੇ। ਤੱਤੀ ਤਵੀ ਤੇ ਬਹਿ ਜਾਣਾ, ਨੌਵੇਂ ਪਾਤਸ਼ਾਹ ਨੇ ਜਾ ਕੇ ਆਪਣਾ ਸੀਸ ਦੇ ਦਿੱਤਾ, ਇਹ ਕੀ ਹੈ? ਪਰਉਪਕਾਰ ਹੈ। ਕੌਣ ਕਰਦਾ ਕੋਈ ਕਿਸੇ ਲਈ? ਮੇਰੀ ਵੱਟ ਵਿੱਚੋਂ ਕਿਤੇ ਥੋੜੀ ਜਿਹੀ ਥਾਂ ਨਾ ਕਿਤੇ ਘਟ ਜੇ, ਇੱਥੇ ਕਤਲ ਹੋ ਜਾਂਦੇ ਨੇ, ਭਰਾ ਭਰਾ ਨੂੰ ਮਾਰ ਦਿੰਦੇ ਨੇ, ਪਰ ਐਡਾ ਵੱਡਾ ਉਪਕਾਰ ਦਿੱਲੀ ਜਾ ਕੇ ਕੀ ਕੀਤਾ? ਉਹਨਾਂ ਦਾ ਗਿਆਨ ਪਰਉਪਕਾਰੀ ਗਿਆਨ ਹੈ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਅਕਲ ਆ ਜਾਂਦੀ ਹੈ। ਜੋ ਜਪ ਹੈ ਤਪ ਹੈ ਪੂਜਾ ਭਾਈ, ਜੋ ਨਾਮ ਹੈ ਸਭ ਤੋਂ ਉੱਤਮ ਹੈ, ਇਹਨਾਂ ਸਭ ਤੋਂ ਉੱਤੇ ਨਾਮ ਹੈ। ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਦੂਜਾ ਵਿਕਾਰਾਂ ਦਾ ਮਾੜਾ ਪ੍ਰਭਾਵ ਬਿਨਸੈ ਛੱਡ ਜਾਂਦਾ ਹੈ, ਅੰਦਰੋਂ ਦਵੈਸ਼ ਖਤਮ ਹੋ ਜਾਂਦੀ ਹੈ। ਹੁਣ ਹੁੰਦਾ ਕੀ ਹੈ? ਸਭ ਕਿਤੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਅੱਗੇ ਦਰਸ਼ਨ ਕਰੋ ਜੀ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਸਿਮਰਨ ਨਾਮ ਦੀ ਬਰਕਤਾਂ ਨਾਲ ਪਤਾ ਲੱਗ ਜਾਂਦਾ ਹੈ, ਤੀਰਥ ਨਾਵਣ ਜਾਉ ਤੀਰਥ ਨਾਮ ਹੈ।
ਕੈ ਸਿਮਰਨ ਦਰਗਾਹ ਮਾਨੀ, ਵਾਹਿਗੁਰੂ ਜੀ ਦੀ ਦਰਗਾਹ ਵਿੱਚ ਉਹਨਾਂ ਦੀ ਸੋਭਾ ਮਾਨਣੀ ਹੋ ਜਾਂਦੇ ਨੇ, ਉਹਨਾਂ ਦੀ ਸੋਭਾ ਹੁੰਦੀ ਹੈ, ਉਹਨਾਂ ਦੀ ਵਡਿਆਈ ਹੁੰਦੀ ਹੈ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਵਾਹਿਗੁਰੂ ਜੀ ਦੇ ਸਿਮਰਨ ਕਰਨ ਨਾਲ ਐਵੇਂ ਲੱਗਦਾ ਹੈ ਸਭ ਭਲਾ ਹੀ ਹੈ, ਭਲਾ ਹੀ ਹੈ। ਸਿਮਰਨ ਤੇ ਇਹ ਸਿਖਾਉਂਦਾ ਹੈ, ਇਹ ਸਿਖਾਏਗਾ ਜੋ ਰੱਬ ਵੱਲੋਂ ਹੁੰਦਾ ਭਲਾ ਹੁੰਦਾ ਹੈ। ਪ੍ਰਭ ਕੈ ਸਿਮਰਨ ਸੁਫਲ ਫਲਾ, ਜਿਹੜੇ ਕੰਮ ਲਈ ਆਏ ਹੋ ਨਾ, ਸੁਫਲ ਫਲਾ, ਜਿਹੜੇ ਕੰਮ ਲਈ ਆਏਗਾ ਉਹ ਕੰਮ ਪੂਰਾ ਹੋ ਗਿਆ। ਚੰਗੇ ਗੁਣ ਜੀਵਨ ਵਿੱਚੋਂ ਪ੍ਰਗਟ ਹੋ ਗਏ, ਉਜਾਗਰ ਹੋ ਗਏ ਅੰਦਰੋਂ, ਉਹ ਕੰਮ ਪੂਰਾ ਹੋ ਗਿਆ। ਅੱਗੇ ਧਿਆਨ ਮਾਰੋ, ਜਿਹਨੂੰ ਪੜ੍ਹਨਾ ਸੇ ਸਿਮਰੈ, ਇਹਨੂੰ ਪੜ੍ਹਦੇ ਨੇ ਸਿਮਰਹਿ, ਇੱਦਾਂ ਨਹੀਂ ਪੜ੍ਹਨਾ, ਇਹਨੂੰ ਕਹਿਣਾ ਸਿਮਰੈ। ਸਿਮਰਨ ਕਰਨ ਵਾਲੇ ਭਾਵ ਜਿਨ੍ਹਾਂ ਦੇ ਮੂੰਹ ਤੋਂ ਬਾਅਦ ਜਿੱਥੇ ਸਿਮਰਨ ਪੁੱਜਣਾ ਚਾਹੀਦਾ ਸੀ ਪੁੱਜ ਗਿਆ ਮੂੰਹ ਤੋਂ ਬਾਅਦ, ਜਿਨ੍ਹਾਂ ਤੋਂ ਆਪ ਜਪਾਉਂਦਾ। ਇਸ ਕਰਕੇ ਨਾਨਕ ਤਾਂ ਕੈ ਲਾਗੋਂ ਪਾਏ, ਇਹਨੂੰ ਪਾਏ ਨਹੀਂ ਬੋਲਣਾ, ਇਹਨੂੰ ਪਾਏ, ਪਿੱਛੇ ਲਾਗੋਂ ਪਾਏ। ਮਹਿਲਾ ਤੀਜਾ ਜੀ ਕਹਿੰਦੇ ਮੈਂ ਉਹਨਾਂ ਦੇ ਚਰਨੀ ਲੱਗਦਾ। ਪਾਏ ਭਾਵ ਪੈਰ, ਚਰਨ। ਗੁਰਬਾਣੀ ਵਿੱਚੋਂ ਗੁਰਬਾਣੀ ਨੂੰ ਸਿੱਖੋ। ਹਿਰਦੈ ਚਰਨ ਸ਼ਬਦ ਸਤਿਗੁਰੂ ਕੋ ਨਾਨਕ ਬਾਂਧੇ ਉਪਾਲ। ਪਾਏ ਦਾ ਅਰਥ ਹੈ ਸ਼ਬਦ, ਮੈਂ ਉਸ ਸ਼ਬਦ ਨਾਲ ਜੁੜਦਾ।